ਰਾਤ ਨੂੰ ਘਰ ਅੰਦਰ ਵੜੇ ਲੁਟੇਰੇ, ਔਰਤ ਦੇ ਗਲ 'ਚ ਪਾਇਆ ਹੱਥ। ਔਰਤ ਦੇ ਸੱਚ ਬੋਲਣ ਕਾਰਨ ਬਚ ਗਈ ਜਾਨ। ਕਹਿੰਦੇ ਜੇ ਸੱਚ ਨਾ ਬੋਲਦੀ ਤਾਂ ਦੇਣਾ ਸੀ ਮਾਰ। ਰਾਤ ਨੂੰ ਤਕਰੀਬਨ 3 ਕੁ ਵਜੇ ਘਰ ਦੇ ਅੰਦਰ ਲੁਟੇਰੇ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਇਕੱਲੀ ਔਰਤ ਹੁੰਦੀ ਹੈ ਤੇ ਜਾਣਸਾਰ ਲੁਟੇਰੇ ਔਰਤ ਦੇ ਗਲ ਦੇ ਵਿੱਚ ਹੱਥ ਪਾ ਲੈਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਪੈਸੇ ਕੱਢੇ। ਜਦੋਂ ਔਰਤ ਨੇ ਕਿਹਾ ਕਿ ਉਸ ਕੋਲ ਬਸ 700 ਰੁਪਇਆ ਹੈ ਤੇ ਉਹ ਉਸ ਤੋਂ ਉਹ ਰੁਪਏ ਲੈ ਲੈਂਦੇ ਨੇ ਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਹੋਰ ਦੱਸ ਕੀ ਕੀ ਹੈ। ਨਾਲ ਹੀ ਉਹ ਕੰਨਾਂ ਦੀਆਂ ਬਾਲੀਆਂ ਵੀ ਉਤਾਰ ਲੈਂਦੇ ਨੇ ਤੇ ਫਿਰ ਕਮਰੇ ਦੀਆਂ ਅਲਮਾਰੀਆਂ ਖੋਲ ਕੇ ਕੈਸ਼ ਕੱਢ ਲੈਂਦੇ ਨੇ। ਫਿਰ ਔਰਤ ਨੂੰ ਪੁੱਛ-ਪੁੱਛ ਕੇ ਹਰ ਚੀਜ਼ ਚੁੱਕ ਲੈਂਦੇ ਨੇ ਤੇ ਇੱਕ ਵਾਰ ਕਮਰੇ ਵਿੱਚੋਂ ਚਲੇ ਜਾਂਦੇ ਨੇ। ਤੇ ਜਦੋਂ ਔਰਤ ਕਮਰੇ ਨੂੰ ਕੁੰਡੀ ਲਗਾ ਲੈਂਦੀ ਹੈ ਤਾਂ ਇੱਕਦਮ ਉਹ ਲੁਟੇਰੇ ਫੇਰ ਆ ਜਾਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਉਸਨੇ ਕੁੰਡੀ ਕਿਉਂ ਲਗਾਈ।
ਤੇ ਤੜਕੇ ਨੀਂਦ ਆਈ ਸੀ ਮੈਨੂੰ, ਸੁੱਤੀ ਪਈ ਸੀਗੀ, ਜਦੋਂ ਆ ਕੇ ਮੇਰਾ ਗਲ ਫੜ ਲਿਆ ਉਹਨਾਂ ਨੇ ਤੇ ਕਹਿੰਦੇ ਵੀ 10 ਪੈਸੇ ਦੇ। ਮੈਂ ਕਿਹਾ ਪੈਸੇ ਇੰਨੇ ਕੁ ਨੇ ਮੇਰੇ ਕੋਲ ਤਾਂ 700 ਰੁਪਇਆ। ਤੇ ਫੇਰ ਕਹਿੰਦੇ ਕਿ ਵੀ ਸੋਨਾ, ਫਿਰ ਆ ਜਿਹੜੀ ਬਾਲੀਆਂ ਸੀ ਤਾਂ ਜਦੀ ਉਹਨਾਂ ਨੇ ਲਾ ਲਈਆਂ ਸੀਗੀਆਂ, ਕੰਨਾਂ ਤੋਂ ਉੱਪਰੋਂ ਲਾ ਲਏ ਸੀਗੇ। ਤੇ ਉਦੋਂ ਬਾਅਦ ਵਿੱਚ ਕਹਿੰਦੇ ਵੀ ਆਹ ਅਲਮਾਰੀ ਫੋਲੀ ਇੱਧਰ, ਇਹ ਫੋਲੀ, ਇੱਥੋਂ ਕੁਛ ਨਹੀਂ ਨਿਕਲਿਆ। ਫੇਰ ਕਹਿੰਦੇ ਕਿ ਵੀ ਪੇਟੀ ਦੀ ਚਾਬੀ ਦੇ। ਮੈਂ ਆਖਿਆ ਪੇਟੀ ਦੀ ਚਾਬੀ ਖੁੱਲੀ ਪਈ ਆ, ਪੇਟੀ ਕਿੱਥੇ ਜਿੰਦਾ ਲੱਗਿਆ ਬਿਸਤਰੇ ਨੇ ਇੱਥੇ ਤਾਂ। ਫੇਰ ਕਹਿੰਦੇ ਅਲਮਾਰੀ ਦੀ ਚਾਬੀ ਦੱਸ, ਮੈਂ ਕਿਹਾ ਉੱਥੇ ਹੀ ਪਈ ਆ। ਤੇ ਫੇਰ ਉਹਨਾਂ ਨੇ ਉਹ ਖੋਲੀ, ਸਾਰਾ ਕੁਝ ਕੱਢਿਆ, ਪਰਸ ਪੁਰਸ ਸਾਰੇ ਖੋਲ ਕੇ। ਫੇਰ ਉਦੋਂ ਬਾਅਦ ਚ ਕਹਿੰਦੇ ਕਿ ਵੀ ਤੂੰ ਸੱਚ ਬੋਲਿਆ, ਚੱਲ ਤੈਨੂੰ ਮਾਰਦੇ ਨਹੀਂ ਹੈਗੇ। ਕਹਿੰਦੇ ਗੱਡੀ ਦੀ ਚਾਬੀ ਦੱਸ। ਮੈਂ ਕਿਹਾ ਉਹ ਪਈ ਆ ਜਾ ਗੱਡੀ ਦੀ ਚਾਬੀ ਸਕੂਟਰੀ ਦੀ, ਉਹ ਮੈਂ ਕਿਹਾ ਉਹ ਵੀ ਪਈ ਆ। ਤੇ ਫੇਰ ਉਦੋਂ ਬਾਅਦ ਚ ਗੱਡੀ ਗੁੱਡੀ ਉਹ ਕੀਤੀ, ਸਕੂਟਰੀ ਨੂੰ ਨਹੀਂ ਚੱਲੀ ਹੋਣੀ, ਪਤਾ ਨਹੀਂ ਕੀ ਗੱਲ ਕੀ ਨਹੀਂ, ਮੈਨੂੰ ਬਾਹਰੋਂ ਇੱਥੋਂ ਕੁੰਡਾ ਲਾਤਾ ਉਹਨਾਂ ਨੇ ਤੇ ਮੈਂ ਅੰਦਰ ਹੀ ਬੈਠੀ ਰਹੀ। ਕਹਿੰਦੇ ਇੱਥੋਂ ਨਹੀਂ ਹਿੱਲਣਾ, ਮੈਂ ਕਿਹਾ ਠੀਕ ਹੈ। ਤੇ ਉਦੋਂ ਬਾਅਦ ਵਿੱਚ ਕਹਿੰਦੇ ਆ ਕਿ ਵੀ ਆਹ ਪੈਸੇ ਦੱਸ ਕਿੱਥੇ ਨੇ, ਕਮੇਟੀ ਦੇ ਪੈਸੇ ਪਏ ਸੀਗੇ ਤੇ 13-14 ਹਜ਼ਾਰ ਸੀਗਾ ਤੇ ਉਹ ਆਹ ਭੰਨ ਕੇ ਇਹ ਚੋਂ ਲੈ ਕੇ ਕੱਢ ਕੇ ਕਹਿੰਦੇ ਤੂੰ ਸੱਚ ਬੋਲੀ ਆ, ਕਹਿੰਦੇ ਕਿ ਵੀ ਜਿਹੜਾ ਤੂੰ ਝੂਠ ਨਹੀਂ ਬੋਲਿਆ। ਫੇਰ ਉੱਥੋਂ ਮੁੜ ਕੇ ਆ ਗਏ, ਕਹਿੰਦੇ ਆਹ ਛਾਂਪ ਪਾਈ ਸੀਗੀ, ਕਹਿੰਦੇ ਇਹ ਕੱਢ, ਇਹ ਕੱਢ ਕੇ ਲੈ ਗਏ ਬਾਲੀਆਂ ਛਾਂਪ ਤੇ ਉੱਪਰਲੇ ਕੰਨਾਂ ਦੇ ਇਹ ਲੈ ਗਏ। ਤੇ ਉਦੋਂ ਬਾਅਦ ਚ ਕਹਿੰਦੇ ਅਸੀਂ ਫੇਰ ਆਵਾਂਗੇ ਮੁੜ ਕੇ। ਮੈਂ ਕੁੰਡਾ ਲਾ ਲਿਆ ਇੱਥੋਂ ਅੰਦਰੋਂ। ਜਦੋਂ ਫੇਰ ਮੁੜ ਕੇ ਆਏ, ਕਹਿੰਦੇ ਕੁੰਡਾ ਕਿਉਂ ਲਾਇਆ? ਮੈਂ ਕਿਹਾ ਮੈਨੂੰ ਘਬਰਾਹਟ ਹੁੰਦੀ ਹੈ ਵੀ ਤੁਸੀਂ ਜਾਓ ਹੁਣ ਸਾਰਾ ਕੁਝ ਲੈ ਲਿਆ, ਮੈਂ ਇੱਕ ਨਹੀਂ ਬੋਲੀਆਂ। ਤੇ ਕਹਿੰਦੇ ਕਿ ਵੀ ਕੁੰਡਾ ਖੋਲ। ਫੇਰ ਉਹਨਾਂ ਨੇ ਆਪੇ ਹੀ ਤੋੜ ਕੇ ਕੁੰਡਾ ਇੱਥੋਂ ਆਪੇ ਹੀ ਖੋਲਤਾ। ਪਤਾ ਨਹੀਂ ਕੀ ਮਾਰਿਆ, ਲੋਹੇ ਦਾ ਕੁਛ ਲਈ ਫਿਰਦੇ ਸੀਗੇ, ਪਤਾ ਨਹੀਂ।
ਤੇ ਆਪੇ ਹੀ ਫੇਰ ਮੈਂ ਜਦੋਂ ਉੱਥੇ ਖੜੀ, ਮੈਂ ਕਿਹਾ ਹੁਣ ਤਾਂ ਵਗ ਜਾਓ, ਹੁਣ ਤੁਸੀਂ ਸਾਰਾ ਕੁਝ ਲੈ ਲਿਆ। ਕਹਿੰਦੇ ਉੱਚੀ ਆਵਾਜ਼ ਨਹੀਂ, ਕਹਿੰਦੇ ਬਾਹਰੇ ਸੁਣੂ ਕਿਸੇ ਨੂੰ। ਫੇਰ ਉਹ ਜਾਲੀ ਵਾਲਾ ਬਾਹਰ ਖੁੱਲਾ ਉਹ ਸੀਗਾ, ਫਿਰ ਬਾਹਰ ਭੇੜ ਕੇ ਫੇਰ ਕਹਿੰਦੇ ਵੀ ਹੋਰ ਸਮਾਨ ਦੱਸ ਦੇ। ਮੈਂ ਕਿਹਾ ਕੁਛ ਨਹੀਂ ਹੈਗਾ ਹੁਣ ਤਾਂ, ਆਹ ਬੈੱਡ ਵੀ ਫੋਲ ਲਿਆ, ਇਹ ਚ ਭਾਂਡੇ ਨੇਗੇ। ਕਹਿੰਦੇ ਤੂੰ ਸਹੀ ਬੋਲੀ ਆ, ਤੈਨੂੰ ਨਹੀਂ ਹੁਣ ਮਾਰਦੇ ਨਹੀਂ ਹੈਗੇ, ਨਹੀਂ ਅਸੀਂ ਮਾਰਨਾ ਸੀਗਾ।
ਇਸ ਤੋਂ ਬਾਅਦ ਲੁਟੇਰੇ ਉਸ ਤੋਂ ਹੋਰ ਸਾਮਾਨ ਦੀ ਪੁੱਛਗਿੱਛ ਕਰਦੇ ਨੇ ਤੇ ਇਸ ਤੋਂ ਬਾਅਦ ਬੈੱਡਾਂ ਦੇ ਵਿੱਚ ਕੀ ਪਿਆ ਹੈ ਕੀ ਨਹੀਂ ਔਰਤ ਤੋਂ ਪੁੱਛਦੇ ਨੇ ਤੇ ਔਰਤ ਨੇ ਕਿਹਾ ਕਿ ਘਰ ਦੇ ਬੈੱਡਾਂ ਵਿੱਚ ਸਿਰਫ ਭਾਂਡੇ ਨੇ ਤੇ ਜਦੋਂ ਬੈੱਡਾਂ ਵਿੱਚੋਂ ਭਾਂਡੇ ਹੀ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਉਹ ਸੱਚ ਬੋਲੀ ਹੈ, ਜੇਕਰ ਉਹ ਝੂਠ ਬੋਲਦੀ ਤਾਂ ਉਸ ਨੂੰ ਉਹ ਮਾਰ ਦਿੰਦੇ।
ਉਦੋਂ ਬਾਅਦ ਵਿੱਚ ਫਿਰ ਉਹ ਬਾਹਰ ਲਾ ਕੇ, ਬਾਹਰੋਂ ਕੁੰਡਾ ਲਾ ਕੇ ਫੇਰ ਬਾਗੇ। ਫੇਰ ਜਦੋਂ ਮੈਨੂੰ ਖੜਕਾ ਸੁਣਿਆ, ਗੱਡੀ ਦਾ ਟਾਕੀ ਲੱਗੀ, ਉਦੋਂ ਬਾਅਦ ਚ ਫੇਰ ਮੈਂ ਬੈਠੀ ਰਹੀ। ਮੈਂ ਕਿਹਾ ਹਜੇ ਨਾ ਨਿਕਲਣ, ਕੀ ਪਤਾ ਫੇਰ ਆ ਜਾਣ, ਜੋ ਪਹਿਲਾਂ ਮੁੜ ਕੇ ਆ ਗਏ। ਤੇ ਫੇਰ ਜਦੋਂ ਬਾਹਰ ਖੜਕਿਆ ਮੇਨ ਗੇਟ, ਉਦੋਂ ਫੇਰ ਮੈਂ ਕਿਹਾ ਹੁਣ ਉਹ ਚਲੇ ਗਏ। ਫੇਰ ਸੱਚ ਮੈਨੂੰ ਮੈਂ ਕਿਹਾ ਤੁਸੀਂ ਮੈਨੂੰ, ਮੇਰਾ ਦਿਮਾਗ ਘਬਰਾਹਟ ਆਉਂਦੀ ਆ, ਮੈਂ ਪਾਣੀ ਦੀ ਘੁੱਟ ਵੀ ਲੈਣੀ ਆ। ਮੈਂ ਕਿਹਾ, ਕਹਿੰਦੇ ਪਾਣੀ ਅਸੀਂ ਦੇਵਾਂਗੇ। ਫੇਰ ਉਹ ਠੰਡਾ ਦੀ ਬੋਤਲ ਕੱਢੀ ਉੱਥੋਂ। ਮੈਂ ਕਿਹਾ ਮੈਂ ਨਹੀਂ ਪੀਣਾ ਠੰਡਾ, ਮੈਂ ਕਿਹਾ ਮੈਂ ਪਾਣੀ ਦੀ ਘੁੱਟ ਹੀ ਪੀਣੀ ਆ, ਮੈਂ ਕਿਹਾ ਮੈਨੂੰ ਘਬਰਾਹਟ ਹੁੰਦੀ ਆ। ਫੇਰ ਉਹ ਬੋਤਲ ਉੱਥੇ ਹੀ ਦੀਵਾਨ ਬੈੱਡ ਤੇ ਹੀ ਸਿੱਟ ਗਈ ਜਿਹਦੇ ਚ ਠੰਡਾ ਸੀਗਾ। ਫੇਰ ਮੈਨੂੰ ਕਹਿੰਦੇ ਦੱਸ ਕਿੱਥੇ, ਉਹ ਪਿਆ ਨੇ ਠੰਡੇ ਉਹ ਦੂਜਾ ਪਾਣੀ। ਫੇਰ ਉਹਨਾਂ ਨੇ ਪਾਣੀ ਮੈਨੂੰ ਦਿੱਤਾ, ਕਹਿੰਦੇ ਇਹ ਪੀ ਲੈ। ਫੇਰ ਆਪ ਵੀ ਪੀਤਾ। ਆਪ ਪੀ ਕੇ ਫਿਰ ਉਹ ਜਿਹੜਾ ਪੜਦਾ ਸੀਗਾ ਉਹਦੇ ਨਾਲ ਸਾਫ਼ ਬੋਤਲ ਕਰਕੇ ਖਾਲੀ ਕਰਕੇ ਉੱਥੇ ਵਿੱਚ ਹੀ ਧਰੀਆਂ ਹੋਈਆਂ ਨੇ। ਹਾਂ, ਤੇ ਫੇਰ ਜਦੋਂ ਮੇਨ ਗੇਟ ਖੜਕਿਆ, ਫੇਰ ਉਦੋਂ ਬਾਅਦ ਚ ਉਹਨਾਂ ਨੇ ਜਦੋਂ ਗਏ, ਉਦੋਂ ਮੈਨੂੰ ਪਤਾ ਲੱਗਿਆ ਮੈਂ ਹੁਣ ਇਹ ਬਾਗੇ। ਕਹਿੰਦੇ ਮੈਨੂੰ ਕਹਿ ਕੇ ਕਿ ਵੀ ਅਸੀਂ ਫੇਰ ਆਣੇ। ਫੇਰ ਬਾਹਰਲਾ ਕੁੰਡਾ ਲਾ ਕੇ ਗਏ ਨੇ ਮੈਨੂੰ, ਉਧਰਲਾ ਕੁੰਡਾ ਲਾ ਕੇ। ਫੇਰ ਮੈਂ ਬਾਬਾ ਜੀ ਦੇ ਮੱਥਾ ਟੇਕੇ, ਮਾਂ ਸੱਚੇ ਪਾਤਸ਼ਾਹ ਹੁਣ ਮੈਂ ਕਿੱਥੇ ਜਾਵਾਂ, ਮੇਰੇ ਕੋਲ ਮੋਬਾਈਲ ਵੀ ਨਹੀਂ, ਮੈਂ ਫੋਨ ਕਿਹਨੂੰ ਕਰਾਂ। ਫੇਰ ਮੈਂ ਪਤਾ ਨਹੀਂ ਕਿਵੇਂ ਮੈਨੂੰ ਬਾਬਾ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਤਾਹਾਂ ਕੋਠੇ ਤੇ ਚੜਾਇਆ, ਨਾ ਮੇਰੇ ਕੋਲ ਕੁੰਡੀ ਨਾ ਕੁਛ ਹੋਰ। ਕੋਠੇ ਤੇ ਮੈਂ ਫੜ ਫੜ ਚੜੀ। ਫੇਰ ਮੈਂ ਬਾਹਰੋਂ ਕੁੰਡਾ ਲਾਇਆ ਗੇਟ ਦਾ, ਮੈਂ ਕਿਹਾ ਕਿਤੇ ਮਗਰ ਆ ਕੇ ਫਿਰ ਮੈਨੂੰ ਮਾਰ ਨਾ ਦੇਣ, ਵੀ ਮੈਨੂੰ ਮਾਰ ਦੇਣਗੇ। ਫੇਰ ਮੈਂ ਰੌਲਾ ਪਾਇਆ, ਫੇਰ ਇਹ ਭੱਜੇ ਆਏ ਇੱਧਰ, ਹੈਰਾਨ ਹੋ ਗਏ।
ਮਾਮਲਾ sangrur ਦੇ ਸ਼ਹਿਰ ਧੂਰੀ ਦਾ ਹੈ, ਜਿੱਥੇ ਕਿ ਗੁਰਦੁਆਰੇ ਦੇ ਮੈਨੇਜਰ ਦੇ ਘਰ ਇਹ ਵਾਰਦਾਤ ਹੋਈ ਹੈ ਤੇ ਲੁਟੇਰਿਆਂ ਦੀ cctv video ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਲੁਟੇਰੇ ਜਾਂਦੇ ਹੋਏ ਵਿਖਾਈ ਦੇ ਰਹੇ ਨੇ ਤੇ ਇਹ ਗੱਡੀ ਵੀ ਲੁਟੇਰਿਆਂ ਵੱਲੋਂ ਇਸੇ ਘਰ ਦੇ ਵਿੱਚੋਂ ਲਈ ਗਈ ਸੀ। ਤੇ ਮੈਨੇਜਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੂੰ ਚੋਰੀ ਬਾਰੇ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਸੀ ਤੇ ਘਰ ਪਹੁੰਚਦੇ ਹੀ ਮਾਤਾ ਨੂੰ ਮੰਜੇ ਤੇ ਪਰੇਸ਼ਾਨ ਹਾਲਤ ਵਿੱਚ ਉਹਨਾਂ ਵੱਲੋਂ ਪਾਇਆ ਗਿਆ ਤੇ ਹਾਲਾਂਕਿ ਗੱਡੀ ਮਿਲ ਗਈ ਹੈ, ਲੇਕਿਨ ਬਾਕੀ ਸਮਾਨ ਦੀ ਉਹਨਾਂ ਵੱਲੋਂ police ਨੂੰ ਸ਼ਿਕਾਇਤ ਦਿੱਤੀ ਗਈ ਹੈ।
ਚੋਰੀ ਆਪਣੇ ਘਰੇ ਜਿਹੜੀ ਹੋਈ ਹੈ ਜੀ, ਸਵੇਰੇ 2:30-3 ਵਜੇ ਤੋਂ ਉਹ ਲੈ ਕੇ ਹੋਈ ਹੈ। ਉਹ ਪਰਲੇ ਘਰੋਂ, ਉਹਨਾਂ ਦੇ ਘਰੋਂ ਜਾ ਕੇ ਪੌੜੀ ਲੈ ਕੇ ਆਏ ਨੇ। ਉਹ ਲੱਕੜ ਦੀ ਗੇਟ ਮੂਹਰੇ ਲੱਗੀ ਸੀ, ਉਹ ਲਾ ਕੇ ਅੰਦਰ ਵੜੇ ਨੇ। ਅੰਦਰ ਵੜਨ ਤੋਂ ਬਾਅਦ ਉਹਨਾਂ ਨੇ ਸ਼ੀਸ਼ਾ ਤੋੜਿਆ ਸਾਈਡ ਤੇ ਧਰ ਕੇ। ਉਸ ਤੋਂ ਬਾਅਦ ਅੰਦਰ ਵੜ ਕੇ ਕੈਮਰੇ ਪੱਟੇ ਨੇ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਉਹਦਾ DVR ਵੀ ਲੈ ਗਏ, ਗੱਡੀ ਲੈ ਗਏ ਤੇ 12-13 ਹਜ਼ਾਰ ਨਗਦੀ, ਮਾਤਾ ਦੀਆਂ ਬਾਲੀਆਂ ਤੇ ਹੋਰ ਸਮਾਨ, ਦੋ ਮੋਬਾਈਲ ਫੋਨ ਲੈ ਗਏ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ?
ਇਹ 2:30 ਤੋਂ ਲੈ ਕੇ 3:30 ਦੇ ਵਿੱਚ ਵਿੱਚ ਦੀ ਗੱਲਬਾਤ ਹੈ ਜੀ।
ਮਾਤਾ ਇਕੱਲੇ ਸੀ ਘਰੇ ਉਦੋਂ?
ਹਾਂ ਜੀ ਹਾਂ, ਮਾਤਾ ਜੀ ਇਕੱਲੇ ਸੀ।
ਕੈਮਰੇ ਕੂਮਰੇ ਵੀ ਤੋੜ ਗਏ ਉਹਨਾਂ ਦੇ?
ਕੈਮਰੇ ਆ ਇੱਕ ਤਾਂ ਇੱਧਰ ਹੀ ਤੋੜ ਗਏ ਜੀ, ਪਿਛਲੇ ਪਾਸੇ ਉਹ ਰਿਹਾ, ਇੱਕ ਅੰਦਰ ਤੋੜ ਗਏ, ਬਾਕੀ ਠੀਕ ਨੇ ਕੈਮਰੇ।
ਉਹਦੀ ਸਪਲਾਈ ਤੋੜਤੀ ਸਾਰੀ।
ਡੀਵੀਆਰ ਲੈ ਕੇ ਜਾ।
ਡੀਵੀਆਰ ਲੈ ਗਏ ਜੀ ਉਹਦਾ ਪੱਟ ਕੇ, ਸਾਰਾ ਸਿਸਟਮ ਉਹਦਾ ਜਿਹੜਾ ਹੈਗਾ ਕੈਮਰੇ ਵਾਲਾ ਸਾਰਾ ਲੈ ਗਏ ਪੱਟ ਕੇ।
ਮਾਮਲੇ ਦੀ ਜਾਣਕਾਰੀ ਦਿੰਦੇ ਹੋਏ police ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੂੰ 112 ਦੀ ਕੰਪਲੇਂਟ ਮਿਲੀ ਸੀ ਤਾਂ ਮੌਕੇ ਤੇ police ਮੁਲਾਜ਼ਮ ਪਹੁੰਚ ਗਏ ਸੀ ਤੇ ਉਹਨਾਂ ਵੱਲੋਂ ਹਰ ਟੈਕਨੀਕਲ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਕਾਰ ਬਰਾਮਦ ਕਰ ਲਈ ਗਈ ਹੈ ਤੇ ਜਲਦੀ ਹੀ ਚੋਰਾਂ ਨੂੰ ਵੀ ਫੜ ਲਿਆ ਜਾਏਗਾ।
ਹਾਂਜੀ, ਇੱਕ ਲੇਡੀ ਬਜ਼ੁਰਗ ਸੀਗੇ, ਉਹ ਘਰ ਵਿੱਚ ਇਕੱਲੇ ਰਹਿੰਦੇ ਸੀਗੇ। ਰਾਤੀ ਲੇਟ ਅਰਲੀ ਮਾਰਨਿੰਗ ਕਹਿ ਸਕਦੇ ਹਾਂ, ਇੱਕ 112 ਦੀ ਕੰਪਲੇਂਟ ਆਈ ਸੀਗੀ ਕਿ ਘਰ ਵਿੱਚ ਚੋਰੀ ਹੋਈ ਹੈ, ਤਾਂ ਮੌਕੇ 'ਤੇ ਹੀ police ਪਾਰਟੀ ਚਲੀ ਗਈ ਸੀਗੀ। ਉਹ ਸਾਰੇ ਅਸੀਂ ਫੈਕਟ ਵੈਰੀਫਾਈ ਕਰ ਰਹੇ ਹੈਗੇ। ਉਹਦੇ ਵਿੱਚ ਇੱਕ ਗੱਡੀ ਚੋਰੀ ਹੋਈ ਹੈ ਅਤੇ ਇੱਕ ਕੋਈ ਉਹਨਾਂ ਦਾ ਮੋਬਾਇਲ ਘਰੋਂ ਚੋਰੀ ਹੋਇਆ ਸੀਗਾ, ਉਹਨੂੰ ਵੀ ਅਸੀਂ ਪੂਰੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੈਸੇ ਮੈਨੂੰ ਫੋਨ ਆ ਗਿਆ, ਗੱਡੀ ਮਿਲ ਗਈ ਹੈ ਅਤੇ ਜਲਦੀ ਇਹਨੂੰ ਟਰੇਸ ਕਰਾਂਗੇ ਦੋਸ਼ੀਆਂ ਨੂੰ ਅਸੀਂ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।